ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਪੁਸਤਕ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਪੇਸ਼ ਕਰਨ ਲੱਗੇ ਹਾਂ ਅੱਗੇ ਦਾ ਭਾਗ। ਅੱਜ ਦਾ ਜੋ ਭਾਗ ਹੈ, ਉਹ ਹੈ ਇੰਗਲੈਂਡ ਨਿਵਾਸ ਅਤੇ ਅਕਾਲ ਚਲਾਣਾ। ਅਠਾਰਾਂ ਸੌ ਇਕਾਹਠ ਦੇ ਜੁਲਾਈ ਮਹੀਨੇ ਮਹਾਰਾਣੀ ਜਿੰਦਾਂ ਆਪਣੇ ਪੁੱਤਰ ਮਹਾਰਾਜਾ ਦਲੀਪ ਸਿੰਘ ਦੇ ਨਾਲ ਸੱਤ ਸਮੁੰਦਰੋਂ ਪਾਰ ਇੰਗਲੈਂਡ ਦੀ ਓਪਰੀ ਧਰਤੀ ਤੇ ਜਾ ਉਤਰੀ। ਆਪਣਾ ਦੇਸ਼ ਪਿੱਛੇ ਛੱਡ ਆਈ ਸੀ। ਆਪਣੀ ਜਨਮ ਭੂਮੀ ਤੇ ਕਰਮ ਭੂਮੀ ਪਿੱਛੇ ਛੱਡ ਆਈ ਸੀ। ਪਤਾ ਨਹੀਂ ਫਿਰ ਪਰਤਣਾ ਹੋਵੇ ਕਿ ਨਾ। ਦੁਸ਼ਮਣਾਂ ਦੇ ਦੇਸ਼ ਵਿੱਚ ਆ ਚੁੱਕੀ ਸੀ। ਉਹਨਾਂ ਦੇ ਦੇਸ਼ ਵਿੱਚ ਆ ਉਤਰੀ ਸੀ, ਜਿਨ੍ਹਾਂ ਨੇ ਉਹਦਾ ਸਭ ਕੁਝ ਖੋਹ ਲਿਆ ਸੀ। ਸਭ ਹੋਣੀ ਦੀ ਖੇਡ। ਉਸ ਨੂੰ ਕੀ ਪਤਾ ਸੀ ਕਿ ਹੁਣ ਉਹ ਆਪਣੇ ਵਤਨ ਕਦੇ ਨਹੀਂ ਪਰਤ ਸਕੇਗੀ। ਉਸ ਨੂੰ ਕੀ ਪਤਾ ਸੀ ਕਿ ਉਹ ਆਪਣੇ ਪੁਰਖਿਆਂ ਦੀ ਭੂਮੀ ਦੀ ਮਿੱਟੀ ਕਦੇ ਵੀ ਮੱਥੇ ਨਾਲ ਨਹੀਂ ਲਗਾ ਸਕੇਗੀ। ਉਸ ਨੂੰ ਕੀ ਪਤਾ ਸੀ ਕਿ ਉਹ ਇਸ ਓਪਰੀ ਧਰਤੀ ਤੇ ਹੀ ਮਰੇਗੀ। ਉਸ ਨੂੰ ਕੀ ਪਤਾ ਸੀ ਕਿ ਉਹ ਮਰਨ ਤੋਂ ਬਾਅਦ ਵੀ ਆਪਣੇ ਪੰਜਾਬ ਨਹੀਂ ਲਿਜਾਈ ਜਾ ਸਕੇਗੀ। ਉਸ ਨੂੰ ਕੀ ਪਤਾ ਸੀ ਕਿ ਉਸ ਦੀ ਮ੍ਰਿਤਕ ਦੇਹ ਨੂੰ ਸੰਸਕਾਰ ਲਈ ਵੀ ਪੰਜਾਬ ਦੀ ਦੋ ਗਜ਼ ਜ਼ਮੀਨ ਨਹੀਂ ਨਸੀਬ ਹੋਵੇਗੀ। ਫਿਲਹਾਲ ਤਾਂ ਉਸ ਨੂੰ ਇਹ ਤਸੱਲੀ ਸੀ ਕਿ ਉਹਦਾ ਲਾਲ, ਉਹਦੇ ਕਲੇਜੇ ਦਾ ਟੁਕੜਾ, ਉਸ ਦਾ ਪੁੱਤਰ ਦਲੀਪ ਸਿੰਘ ਉਸ ਦੇ ਕੋਲ ਹੈ। ਹੁਣ ਉਹ ਬਾਕੀ ਜ਼ਿੰਦਗੀ ਦਲੀਪ ਸਿੰਘ ਨਾਲ ਹੀ ਗੁਜ਼ਾਰਨਾ ਚਾਹੁੰਦੀ ਸੀ। ਉਸ ਨਾਲ ਦਿਲ ਭਰ ਕੇ ਗੱਲਾਂ ਕਰਨੀਆਂ ਚਾਹੁੰਦੀ ਸੀ। ਉਸ ਦਾ ਮੁਖੜਾ ਹਰ ਵੇਲੇ ਆਪਣੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦੀ ਸੀ। ਉਸ ਦਾ ਚੰਨ ਵਰਗਾ ਮੱਥਾ ਚੁੰਮਣਾ ਚਾਹੁੰਦੀ ਸੀ। ਉਸ ਦੇ ਨਾਲ ਵਿਚਰਦਿਆਂ ਜੀਣਾ ਚਾਹੁੰਦੀ ਸੀ ਤੇ ਉਹਦੇ ਹੱਥਾਂ 'ਚ ਹੀ ਮਰਨਾ ਚਾਹੁੰਦੀ ਸੀ। ਮਹਾਰਾਣੀ ਨੂੰ ਦਲੀਪ ਸਿੰਘ ਨਾਲ ਤੋਰਨਾ ਅੰਗਰੇਜ਼ਾਂ ਲਈ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਸਥਿਤੀ ਸੀ। ਉਹ ਨਾ ਤਾਂ ਮਹਾਰਾਣੀ ਨੂੰ ਦਲੀਪ ਸਿੰਘ ਨਾਲ ਇੰਗਲੈਂਡ ਤੋਰਨਾ ਚਾਹੁੰਦੇ ਸਨ ਤੇ ਨਾ ਹਿੰਦੁਸਤਾਨ 'ਚ ਰੱਖਣਾ ਚਾਹੁੰਦੇ ਸਨ। ਜੇਕਰ ਇੰਗਲੈਂਡ ਤੋਰਦੇ ਸਨ ਤਾਂ ਇਹ ਇੱਕ ਪੱਕੀ ਸੰਭਾਵਨਾ ਸੀ ਕਿ ਮਹਾਰਾਣੀ ਆਪਣੇ ਪੁੱਤਰ ਦੇ ਮਨ ਵਿੱਚ ਸਿੱਖੀ ਅਤੇ ਸਿੱਖ ਰਾਜ ਪ੍ਰਤੀ ਮੁੜ ਤੋਂ ਉਤਸ਼ਾਹ ਜਗਾ ਦੇਵੇ। ਕਿਧਰੇ ਉਹ ਮਹਾਰਾਜੇ ਨੂੰ ਆਪਣੇ ਪੰਜਾਬ ਨੂੰ ਮੁੜ ਤੋਂ ਆਜ਼ਾਦ ਕਰਨ ਦਾ ਕੋਈ ਸੁਪਨਾ ਨਾ ਦੇ ਦੇਵੇ। ਕਿਧਰੇ ਉਹ ਇੰਗਲੈਂਡ 'ਚ ਬੈਠੀ ਹੋਈ ਵੀ ਕੋਈ ਸਾਜ਼ਿਸ਼ ਨਾ ਰਚ ਦੇਵੇ। ਤੇ ਜੇਕਰ ਉਹ ਮਹਾਰਾਣੀ ਨੂੰ ਹਿੰਦੁਸਤਾਨ ਵਿੱਚ ਰੱਖਦੇ ਸਨ ਤਾਂ ਉਹਨਾਂ ਨੂੰ ਵਧੇਰੇ ਖਤਰਾ ਸੀ। ਹਿੰਦੁਸਤਾਨ 'ਚ ਨਾ ਤਾਂ ਉਹ ਅੰਗਰੇਜ਼ਾਂ ਤੋਂ ਕਿਸੇ ਪਿੰਜਰੇ 'ਚ ਡੱਕੀ ਗਈ ਤੇ ਨਾ ਹੀ ਪੰਜਾਬ ਨਾਲ ਸੰਬੰਧਿਤ ਵਿਅਕਤੀਆਂ ਨਾਲ ਸੰਪਰਕ ਬਣਾਉਣੋਂ ਰੋਕੀ ਗਈ। ਅੰਗਰੇਜ਼ ਇੰਨੇ ਡਰੇ ਹੋਏ ਸਨ ਕਿ ਉਹ ਮਹਾਰਾਣੀ ਨੂੰ ਕਿਸੇ ਵੀ ਹਾਲਤ ਵਿੱਚ ਹਿੰਦੁਸਤਾਨ ਵਿੱਚ ਨਹੀਂ ਰੱਖਣਾ ਚਾਹੁੰਦੇ ਸਨ। ਇਸੇ ਕਰਕੇ ਜਦੋਂ ਮਹਾਰਾਜਾ ਦਲੀਪ ਸਿੰਘ ਨੇ ਕਿਹਾ ਕਿ ਉਹ ਆਪਣੀ ਮਾਂ ਨਾਲ ਹਿੰਦੁਸਤਾਨ 'ਚ ਰਹਿਣਾ ਚਾਹੁੰਦਾ ਹੈ, ਤਾਂ ਅੰਗਰੇਜ਼ਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਤਾਂ ਮਹਾਰਾਣੀ ਨੂੰ ਲੰਕਾ ਵਿੱਚ ਨਜ਼ਰਬੰਦ ਕਰਨ ਦੀਆਂ ਸਕੀਮਾਂ ਬਣਾਈ ਬੈਠੇ ਸਨ। ਇਸ ਗੱਲ ਲਈ ਮਹਾਰਾਜ ਰਾਜ਼ੀ ਨਾ ਹੋਇਆ। ਉਸ ਸਮੇਂ ਇੱਕ ਐਸੀ ਘਟਨਾ ਘਟੀ ਕਿ ਅੰਗਰੇਜ਼ਾਂ ਨੇ ਮਹਾਰਾਣੀ ਨੂੰ ਫਟਾਫਟ ਇੰਗਲੈਂਡ ਤੋਰ ਦਿੱਤਾ। ਚੀਨ ਵਾਲੇ ਪਾਸਿਓਂ ਸਿੱਖ ਫੌਜੀਆਂ ਦੀ ਇੱਕ ਰੈਜੀਮੈਂਟ ਕਲਕੱਤੇ ਆ ਉਤਰੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਿੱਖ ਰਾਜ ਦਾ ਅੰਤਮ ਮਹਾਰਾਜ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ ਕਲਕੱਤੇ ਆਇਆ ਹੋਇਆ ਹੈ ਤੇ ਹੋਟਲ ਸਪੈਨਿਸ਼ ਵਿੱਚ ਠਹਿਰਿਆ ਹੋਇਆ ਹੈ, ਤਾਂ ਉਹ ਭਾਵੁਕ ਹੋ ਗਏ। ਉਹ ਮਹਾਰਾਜਾ ਦੇ ਦਰਸ਼ਨ ਕਰਨਾ ਚਾਹੁੰਦੇ ਸਨ। ਉਹਨਾਂ ਦੇ ਮਨਾਂ ਅੰਦਰ ਸਿੱਖ ਰਾਜ ਪ੍ਰਤੀ ਪ੍ਰੇਮ ਅਤੇ ਅੰਗਰੇਜ਼ਾਂ ਵਿਰੁੱਧ ਨਫ਼ਰਤ ਉਬਾਲੇ ਖਾਣ ਲੱਗੀ। ਸਿੱਖ ਰੈਜੀਮੈਂਟ ਨੇ ਹੋਟਲ ਨੂੰ ਘੇਰਾ ਪਾ ਲਿਆ। ਅੰਗਰੇਜ਼ ਬਹੁਤ ਡਰ ਗਏ। ਉਹਨਾਂ ਨੂੰ ਜਾਪਿਆ ਕਿ ਕਿਧਰੇ ਫੌਜ ਅੰਗਰੇਜ਼ਾਂ ਵਿਰੁੱਧ ਬਗਾਵਤ ਨਾ ਕਰ ਦੇਵੇ। ਉਹਨਾਂ ਨੇ ਛੇਤੀ ਤੋਂ ਛੇਤੀ ਮਹਾਰਾਣੀ ਜਿੰਦਾਂ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਹਿੰਦੁਸਤਾਨ 'ਚੋਂ ਕੱਢਣ ਦੀ ਕੀਤੀ। ਭਾਵੇਂ ਫੌਜੀਆਂ ਨੇ ਕੋਈ ਇਤਰਾਜ਼ਯੋਗ ਹਰਕਤ ਨਹੀਂ ਕੀਤੀ, ਮਹਾਰਾਜਾ ਦਲੀਪ ਸਿੰਘ ਦੇ ਦਰਸ਼ਨ ਕਰਕੇ ਚਲੇ ਗਏ। ਪਰ ਅੰਗਰੇਜ਼ ਇਹ ਸੋਚ ਕੇ ਕੰਬ ਗਏ ਕਿ ਜੇ ਫੌਜ ਭੜਕ ਜਾਂਦੀ ਤਾਂ ਕੁਝ ਵੀ ਹੋ ਸਕਦਾ ਸੀ। ਮਹਾਰਾਜਾ ਵੀ ਕਿਸੇ ਸੰਕਟ ਵਿੱਚ ਨਹੀਂ ਫਸਣਾ ਚਾਹੁੰਦਾ ਸੀ। ਫਿਲਹਾਲ ਉਹਦਾ ਉਦੇਸ਼ ਆਪਣੀ ਮਾਂ ਨੂੰ ਕਿਸੇ ਸੁਰੱਖਿਅਤ ਸਥਾਨ 'ਤੇ ਪਹੁੰਚਾਉਣਾ ਸੀ। ਅੰਗਰੇਜ਼ਾਂ ਨੇ ਮਹਾਰਾਜੇ ਨੂੰ ਰਜ਼ਾਮੰਦੀ ਦੇ ਦਿੱਤੀ ਕਿ ਉਹ ਆਪਣੀ ਮਾਂ ਨੂੰ ਇੰਗਲੈਂਡ ਲਿਜਾ ਸਕਦਾ ਹੈ। ਉਹਨਾਂ ਨੇ ਮਹਾਰਾਣੀ ਦੇ ਕੁਝ ਗਹਿਣੇ ਵੀ ਵਾਪਸ ਕਰ ਦਿੱਤੇ ਤੇ ਮਹਾਰਾਣੀ ਆਪਣੇ ਪੁੱਤਰ ਨਾਲ ਇੰਗਲੈਂਡ ਆ ਗਈ। ਉਹ ਆਪਣੇ ਕੁਝ ਪੁਰਾਣੇ ਨੌਕਰਾਂ ਨੂੰ ਵੀ ਨਾਲ ਲੈ ਆਈ। ਡਾਕਟਰ ਲਾਗਨ ਤੇ ਉਸ ਦੀ ਜੁੰਡਲੀ ਨੂੰ ਇਹ ਸੁਣ ਕੇ ਹੱਥਾਂ ਪੈਰਾਂ ਦੀ ਪੈ ਗਈ ਕਿ ਮਹਾਰਾਣੀ ਇੰਗਲੈਂਡ ਆ ਰਹੀ ਹੈ। ਉਸ ਨੇ ਹਿੰਦੁਸਤਾਨ ਦੇ ਵਾਇਸਰਾਏ ਨੂੰ ਚਿੱਠੀ ਲਿਖੀ ਕਿ ਮਹਾਰਾਣੀ ਨੂੰ ਵਾਪਸ ਹਿੰਦੁਸਤਾਨ ਬੁਲਾ ਲਿਆ ਜਾਵੇ, ਕਿਉਂਕਿ ਉਹ ਅੰਗਰੇਜ਼ਾਂ ਦੇ ਖਿਲਾਫ਼ ਮਹਾਰਾਜੇ ਦੇ ਕੰਨ ਭਰੇਗੀ ਤੇ ਉਹਨਾਂ ਦੀਆਂ ਸਾਰੀਆਂ ਕਰਤੂਤਾਂ ਨੰਗੀਆਂ ਹੋ ਜਾਣਗੀਆਂ। ਉਸ ਨੂੰ ਲੱਗਦਾ ਸੀ ਕਿ ਮਹਾਰਾਜੇ ਨੂੰ ਈਸਾਈ ਬਣਾਉਣ ਲਈ ਉਸ ਨੇ ਵਰ੍ਹਿਆਂ ਬੱਧੀ ਜੋ ਮਿਹਨਤ ਕੀਤੀ ਹੈ, ਉਹ ਸਾਰੀ ਮਿੱਟੀ ਵਿੱਚ ਮਿਲ ਜਾਵੇਗੀ। ਪਰ ਵਾਇਸਰਾਏ ਉਸ ਨੂੰ ਕਿਸੇ ਵੀ ਹਾਲਤ ਵਿੱਚ ਹਿੰਦੁਸਤਾਨ ਵਿੱਚ ਰੱਖਣ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮਹਾਰਾਣੀ ਦਾ ਹਿੰਦੁਸਤਾਨ 'ਚ ਰਹਿਣਾ ਅੰਗਰੇਜ਼ਾਂ ਲਈ ਵਧੇਰੇ ਖ਼ਤਰਨਾਕ ਸੀ। ਅੰਤ ਡਾਕਟਰ ਲਾਗਨ ਜੁੰਡਲੀ ਨੇ ਮਾਂ-ਪੁੱਤ ਨੂੰ ਵੱਖ ਕਰਨ ਦੀ ਘਿਨਾਉਣੀ ਚਾਲ ਖੇਡੀ। ਮਹਾਰਾਣੀ ਜਿੰਦਾਂ ਨੂੰ ਐਬਿੰਗਡਨ ਹਾਊਸ ਵਿੱਚ ਆਪਣੇ ਪੁੱਤਰ ਤੋਂ ਵੱਖਰਿਆਂ ਰਹਿਣ ਦਾ ਹੁਕਮ ਦਿੱਤਾ ਗਿਆ। ਐਬਿੰਗਡਨ ਹਾਊਸ ਲੰਦਨ ਤੋਂ ਤਕਰੀਬਨ ਦਸ ਕੁ ਮੀਲ ਦੇ ਫਾਸਲੇ 'ਤੇ ਸੀ। ਮਹਾਰਾਜਾ ਉਸ ਨੂੰ ਇੱਥੇ ਮਿਲਣ ਲਈ ਆ ਸਕਦਾ ਸੀ, ਪਰ ਉਹ ਮਹਾਰਾਜੇ ਕੋਲ ਰਿਹਾਇਸ਼ ਨਹੀਂ ਰੱਖ ਸਕਦੀ ਸੀ। ਮਹਾਰਾਣੀ ਨੂੰ ਇਸ ਗੱਲ ਦਾ ਗਹਿਰਾ ਸਦਮਾ ਲੱਗਾ ਕਿ ਉਹ ਆਪਣੇ ਪੁੱਤਰ ਕੋਲ ਵੀ ਨਹੀਂ ਰਹਿ ਸਕਦੀ। ਇੰਨੇ ਸਾਲ ਜਿਸ ਨੂੰ ਮਿਲਣ ਲਈ ਤੜਫੀ ਸੀ, ਰੋ-ਰੋ ਕੇ ਜਿਸ ਦੀ ਯਾਦ ਵਿੱਚ ਅੰਨ੍ਹੀ ਹੋ ਚੱਲੀ ਸੀ, ਉਹ ਫਿਰੰਗੀ ਉਸ ਨੂੰ ਤੁਹਾਡੇ ਕੋਲੋਂ ਉਹਦੇ ਕੋਲੋਂ ਵਿਛੜ ਰਹੇ ਸਨ। ਉਹ ਇਸ ਗੱਲ 'ਤੇ ਵੀ ਹੈਰਾਨ ਸੀ ਕਿ ਇਹ ਤਾਂ ਫਿਰੰਗੀਆਂ ਦਾ ਆਪਣਾ ਦੇਸ਼ ਹੈ। ਇਸ ਦੇਸ਼ ਵਿੱਚ ਉਹਨਾਂ ਨੂੰ ਮਹਾਰਾਣੀ ਤੋਂ ਕੀ ਖ਼ਤਰਾ ਹੋ ਸਕਦਾ ਹੈ? ਫਿਰੰਗੀ ਆਪਣੇ ਦੇਸ਼ ਵਿੱਚ ਵੀ ਪੰਜਾਬ ਦੀ ਇਸ ਸ਼ੇਰਨੀ ਤੋਂ ਡਰੀ ਜਾ ਰਹੇ ਹਨ। ਮਹਾਰਾਜਾ ਆਪਣੀ ਮਾਂ ਨੂੰ ਮਿਲਣ ਲਈ ਆਉਂਦਾ ਸੀ ਤਾਂ ਮਹਾਰਾਣੀ ਉਸ ਨੂੰ ਗੁਟਕਾ ਸਾਹਿਬ ਵਿੱਚੋਂ ਗੁਰਬਾਣੀ ਸੁਣਾਉਂਦੀ ਸੀ। ਇਹ ਗੁਟਕਾ ਉਹ ਹਮੇਸ਼ਾ ਆਪਣੇ ਨਾਲ ਰੱਖਦੀ ਸੀ। ਉਹ ਮਹਾਰਾਜੇ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦੀ ਸੀ। ਗੁਰੂਆਂ ਦੀਆਂ ਸਾਖੀਆਂ ਸੁਣਾਉਂਦੀ ਸੀ। ਸਿਦਕੀ ਸ਼ਹੀਦਾਂ ਦੇ ਕਾਰਨਾਮੇ ਤੇ ਉਹਨਾਂ ਦੀਆਂ ਕੁਰਬਾਨੀਆਂ ਦੀਆਂ ਕਹਾਣੀਆਂ ਸੁਣਾਉਂਦੀ ਸੀ। ਸਿੱਖ ਧਰਮ ਦੇ ਫ਼ਲਸਫ਼ੇ ਬਾਰੇ ਗੱਲਾਂ ਕਰਦੀ ਸੀ। ਪੰਜ ਕਕਾਰਾਂ ਅਤੇ ਅੰਮ੍ਰਿਤ ਦਾ ਮਹੱਤਵ ਦੱਸਦੀ ਸੀ। ਇੰਜ ਮਹਾਰਾਣੀ ਨੇ ਹੁਣ ਆਪਣਾ ਉਦੇਸ਼ ਹੀ ਮਿੱਥ ਲਿਆ ਸੀ ਕਿ ਉਸ ਨੇ ਹਰ ਹਾਲਤ ਵਿੱਚ ਮਹਾਰਾਜੇ ਨੂੰ ਸਿੱਖ ਧਰਮ ਵਿੱਚ ਵਾਪਸ ਲਿਆ ਕੇ ਛੱਡਣਾ ਹੈ। ਉਸ ਨੂੰ ਆਪਣੇ ਪੁਰਖਿਆਂ ਦੇ ਵਿਰਸੇ ਨਾਲੋਂ ਟੁੱਟਣ ਨਹੀਂ ਦੇਣਾ। ਮਹਾਰਾਜਾ ਵੀ ਬੜੀ ਦਿਲਚਸਪੀ ਅਤੇ ਸ਼ਰਧਾ ਨਾਲ ਮਾਂ ਕੋਲੋਂ ਸਾਰਾ ਕੁਝ ਸੁਣਦਾ ਸੀ। ਵਾਰ-ਵਾਰ ਮਾਂ ਤੋਂ ਆਪਣੀ ਗ਼ਲਤੀ ਦੀਆਂ ਮੁਆਫ਼ੀਆਂ ਮੰਗਦਾ ਸੀ। ਵਾਰ-ਵਾਰ ਆਪਣੇ ਧਰਮ ਨੂੰ ਮੁੜ ਤੋਂ ਅਪਣਾਉਣ ਉੱਪਰ ਦ੍ਰਿੜ੍ਹਤਾ ਦਰਸਾਉਂਦਾ ਸੀ। ਮਹਾਰਾਣੀ ਜਿੰਦਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਸੀ। ਅੱਖਾਂ ਦੀ ਜੋਤ ਨਾਮ ਮਾਤਰ ਹੀ ਰਹਿ ਗਈ ਸੀ। ਕਮਜ਼ੋਰੀ ਬਹੁਤ ਵਧ ਗਈ ਸੀ। ਦਲੀਪ ਸਿੰਘ ਮਾਂ ਦੀ ਇਹ ਹਾਲਤ ਦੇਖ ਕੇ ਬਹੁਤ ਦੁਖੀ ਅਤੇ ਚਿੰਤਾਤੁਰ ਸੀ। ਉਸ ਨੇ ਅੰਗਰੇਜ਼ ਸਰਕਾਰ ਨੂੰ ਆਪਣੀ ਮਾਂ ਦੀ ਮਾੜੀ ਹਾਲਤ ਦੱਸ ਕੇ ਬੇਨਤੀ ਕੀਤੀ ਕਿ ਉਸ ਦੀ ਮਾਂ ਨੂੰ ਉਸ ਨਾਲ ਰਹਿਣ ਦੀ ਆਗਿਆ ਦਿੱਤੀ ਜਾਵੇ। ਉਸ ਨੇ ਜਾਨ ਲਾਗਨ ਦੀ ਪਤਨੀ ਲੇਡੀ ਗਾਗਨ ਦੀ ਸਿਫ਼ਾਰਸ਼ ਵੀ ਪਵਾਈ। ਕਿਉਂਕਿ ਉਹ ਦਲੀਪ ਸਿੰਘ ਨਾਲ ਕਾਫ਼ੀ ਹਮਦਰਦੀ ਰੱਖਦੀ ਸੀ। ਅੰਤ ਅੰਗਰੇਜ਼ ਸਰਕਾਰ ਮਾਂ-ਪੁੱਤ ਦੇ ਇਕੱਠਿਆਂ ਰਹਿਣ ਲਈ ਰਜ਼ਾਮੰਦ ਹੋ ਗਈ। ਮਹਾਰਾਜਾ ਆਪਣੀ ਮਾਂ ਨੂੰ ਮੁਲਗਰੋਵ ਕੈਸਲ ਵਿੱਚ ਲੈ ਗਿਆ, ਜਿੱਥੇ ਉਸ ਦੀ ਰਿਹਾਇਸ਼ ਸੀ। ਮੁਲਗਰੋਵ ਕੈਸਲ ਯਾਰਕਸ਼ਾਇਰ ਵਿੱਚ ਸਥਿਤ ਸੀ। ਇਸ ਇਮਾਰਤ ਨੂੰ ਅਠਾਰਾਂ ਸੌ ਅਠਵੰਜਾ ਵਿੱਚ ਲਾਰਡ ਨਾਰਮਾਰਡੀ ਕੋਲੋਂ ਮਹਾਰਾਜੇ ਦੇ ਰਹਿਣ ਲਈ ਲੀਜ਼ 'ਤੇ ਲਿਆ ਗਿਆ ਸੀ। ਮਾਂ-ਪੁੱਤਰ ਇਕੱਠੇ ਰਹਿਣ ਲੱਗੇ ਤਾਂ ਗੱਲਾਂ ਵੀ ਖੁੱਲ੍ਹੀਆਂ ਹੋਣ ਲੱਗੀਆਂ। ਮਹਾਰਾਣੀ ਨੇ ਦਲੀਪ ਸਿੰਘ ਅੱਗੇ ਅੰਗਰੇਜ਼ਾਂ ਦੀਆਂ ਕਰਤੂਤਾਂ ਅਤੇ ਉਹਨਾਂ ਦੀਆਂ ਸਾਜ਼ਿਸ਼ਾਂ ਦੇ ਸਾਰੇ ਕਿੱਸੇ ਖੋਲ੍ਹ ਕੇ ਰੱਖ ਦਿੱਤੇ। ਉਹਨਾਂ ਨੇ ਦੱਸਿਆ ਕਿ ਕਿਵੇਂ ਮੱਕਾਰ ਫਿਰੰਗੀਆਂ ਨੇ ਕੁਝ ਗੱਦਾਰਾਂ ਤੇ ਨਮਕ-ਹਰਾਮਾਂ ਨਾਲ ਮਿਲੀ-ਭੁਗਤ ਕਰਕੇ ਸਿੱਖ ਰਾਜ ਨੂੰ ਹੜੱਪ ਲਿਆ ਸੀ। ਕਿਵੇਂ ਉਹਨਾਂ ਨੇ ਦਲੀਪ ਸਿੰਘ ਦੇ ਬਚਪਨ ਨੂੰ ਰੋਲ ਕੇ ਰੱਖ ਦਿੱਤਾ ਸੀ। ਕਿਵੇਂ ਉਸ ਦੇ ਪਿਆਰੇ ਪੰਜਾਬ, ਪਿਆਰੇ ਸਿੱਖ ਰਾਜ, ਜਿਸ ਨੂੰ ਉਸ ਦੇ ਪਿਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਮਿਹਨਤ ਅਤੇ ਨਲੂਏ ਵਰਗੇ ਯੋਧਿਆਂ ਦੀ ਮਦਦ ਨਾਲ ਉਸਾਰਿਆ ਸੀ, ਦੇ ਟੁਕੜੇ-ਟੁਕੜੇ ਕਰ ਦਿੱਤੇ ਸਨ। ਉਸ ਨੇ ਖੋਲ੍ਹ ਕੇ ਦੱਸਿਆ ਸੀ ਕਿ ਕਿਵੇਂ ਉਹਨਾਂ ਨੇ ਦਲੀਪ ਸਿੰਘ ਦੀ ਮਾਂ ਉੱਪਰ ਜ਼ੁਲਮ ਕੀਤੇ। ਉਸ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਰੱਖਿਆ ਗਿਆ। ਉਸ ਨਾਲ ਅਣਮਨੁੱਖੀ ਵਰਤਾਓ ਕੀਤਾ ਗਿਆ। ਉਸ ਨੇ ਪੁੱਤਰ ਨੂੰ ਦੱਸਿਆ ਕਿ ਉਸ ਦੇ ਬਾਲਪਨ ਦਾ ਫ਼ਾਇਦਾ ਉਠਾ ਕੇ ਉਸ ਤੋਂ ਆਪਣੇ ਹੀ ਰਾਜ ਦੇ ਸਾਰੇ ਅਧਿਕਾਰ ਤਿਆਗਣ ਦੇ ਕਾਗਜ਼ ਉੱਪਰ ਦਸਤਖ਼ਤ ਕਰਵਾਏ ਗਏ। ਉਸ ਤੋਂ ਉਸ ਦੀ ਆਪਣੀ ਹੀ ਮਾਂ ਦੇ ਦੇਸ਼ ਨਿਕਾਲੇ ਦੇ ਹੁਕਮ ਉੱਪਰ ਦਸਤਖ਼ਤ ਕਰਵਾਏ ਗਏ। ਉਸ ਨੂੰ ਆਪਣੇ ਧਰਮ, ਆਪਣੀ ਭਾਸ਼ਾ ਤੇ ਆਪਣੇ ਸੱਭਿਆਚਾਰ ਨਾਲੋਂ ਤੋੜ ਕੇ ਇੱਥੇ ਲੈ ਆਏ। ਦਲੀਪ ਸਿੰਘ ਜਿਉਂ-ਜਿਉਂ ਮਾਂ ਦੀਆਂ ਗੱਲਾਂ ਸੁਣਦਾ ਸੀ, ਉਸ ਦੇ ਮਨ ਵਿੱਚ ਅੰਗਰੇਜ਼ਾਂ ਪ੍ਰਤੀ ਨਫ਼ਰਤ ਵਧਦੀ ਜਾਂਦੀ ਸੀ।
ਉਸ ਨੂੰ ਆਪਣੇ ਆਪ ਉੱਪਰ ਗੁੱਸਾ ਵੀ ਆਉਂਦਾ ਸੀ ਕਿ ਉਹ ਕਿਉਂ ਅੱਖਾਂ ਬੰਦ ਕਰਕੇ ਫਿਰੰਗੀਆਂ ਦੀ ਹਰ ਗੱਲ ਮੰਨਦਾ ਆਇਆ। ਉਸ ਨੇ ਮਾਂ ਦੇ ਚਰਨਾਂ ਨੂੰ ਹੱਥ ਲਾ ਕੇ ਕਸਮ ਖਾਧੀ ਕਿ ਉਹ ਆਪਣੇ ਰਾਜ ਨੂੰ, ਆਪਣੇ ਪਿਆਰੇ ਪੰਜਾਬ ਨੂੰ, ਪਿਆਰੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੇ ਚੁੰਗਲ ਵਿੱਚੋਂ ਛੁਡਾਉਣ ਲਈ ਪੂਰੀ ਵਾਹ ਲਾਏਗਾ ਤੇ ਉਸ ਨੇ ਪੂਰੀ ਵਾਹ ਲਾਈ ਵੀ। ਪਰ ਉਹ ਸਭ ਕੁਝ ਵੇਖਣ ਲਈ ਜਿੰਦਾ ਜਿਉਂਦੀ ਨਾ ਰਹੀ ਅਤੇ ਇਸ ਸੰਘਰਸ਼ ਨੂੰ ਪੂਰਾ ਕਰਨ ਲਈ ਦਲੀਪ ਸਿੰਘ ਨੂੰ ਵੀ ਹੋਣੀ ਨੇ ਸਮਾਂ ਨਾ ਦਿੱਤਾ। ਉਹ ਵੀ ਆਪਣੀਆਂ ਖਾਹਿਸ਼ਾਂ ਦਿਲ 'ਚ ਲੈ ਕੇ ਮੌਤ ਰਾਣੀ ਦੀ ਗੋਦ 'ਚ ਸੌਂ ਗਿਆ। ਹਾਂ, ਮਰਨ ਤੋਂ ਪਹਿਲਾਂ ਉਸ ਨੇ ਸਿੰਘ ਸਜ ਕੇ ਮਾਂ ਨੂੰ ਦਿੱਤਾ ਵਾਅਦਾ ਜ਼ਰੂਰ ਪੂਰਾ ਕਰ ਦਿੱਤਾ। ਮਹਾਰਾਜਾ ਦਲੀਪ ਸਿੰਘ ਨੂੰ ਮਾਂ ਦੀ ਲਗਾਤਾਰ ਵਿਗੜਦੀ ਹਾਲਤ ਵੇਖ ਕੇ ਅਹਿਸਾਸ ਹੋ ਗਿਆ ਸੀ ਕਿ ਹੁਣ ਉਹਦੀ ਮਾਂ ਕੋਲ ਵਧੇਰੇ ਵਕਤ ਨਹੀਂ ਹੈ। ਉਸ ਨੇ ਵੱਧ ਤੋਂ ਵੱਧ ਸਮਾਂ ਆਪਣੀ ਮਾਂ ਨਾਲ ਬਿਤਾਉਣਾ ਸ਼ੁਰੂ ਕੀਤਾ। ਮਹਾਰਾਣੀ ਨੇ ਉਸ ਨੂੰ ਕਈ ਅਜਿਹੀਆਂ ਜਾਇਦਾਦਾਂ ਬਾਰੇ ਵੀ ਦੱਸਿਆ ਜੋ ਅੰਗਰੇਜ਼ਾਂ ਨਾਲ ਕੀਤੀ ਕਿਸੇ ਵੀ ਸੰਧੀ ਦੇ ਅਧੀਨ ਨਹੀਂ ਆਉਂਦੀਆਂ ਸਨ, ਜਿਨ੍ਹਾਂ ਉੱਪਰ ਸਿਰਫ਼ ਦਲੀਪ ਸਿੰਘ ਦਾ ਹੱਕ ਬਣਦਾ ਸੀ। ਦਲੀਪ ਸਿੰਘ ਨੇ ਬਾਅਦ ਵਿੱਚ ਇਹ ਜਾਇਦਾਦਾਂ ਲੈਣ ਲਈ ਅੰਗਰੇਜ਼ਾਂ ਨਾਲ ਕਾਨੂੰਨੀ ਲੜਾਈ ਵੀ ਲੜੀ, ਪਰ ਅੰਗਰੇਜ਼ਾਂ ਨੇ ਉਸ ਦੇ ਪੱਲੇ ਕੁਝ ਨਾ ਪਾਇਆ। ਮਹਾਰਾਣੀ ਦੇ ਮਨ ਵਿੱਚ ਇਹ ਖਾਹਿਸ਼ ਸੀ ਕਿ ਉਹ ਆਪਣੇ ਜਿਉਂਦੇ ਜੀ ਆਪਣੇ ਪੁੱਤਰ ਦੇ ਸਿਰ 'ਤੇ ਸ਼ਗਨਾਂ ਦੇ ਸਿਹਰੇ ਬੱਧੇ ਵੇਖ ਲਵੇ, ਆਪਣੇ ਪੁੱਤਰ ਦਾ ਵਿਆਹ ਕਰ ਲਵੇ। ਉਸ ਨੇ ਆਪਣੇ ਮਨ ਦੀ ਗੱਲ ਦਲੀਪ ਸਿੰਘ ਨਾਲ ਸਾਂਝੀ ਕੀਤੀ। ਦਲੀਪ ਸਿੰਘ ਨੇ ਮਾਂ ਨੂੰ ਦੱਸਿਆ ਕਿ ਹੁਣ ਉਸ ਨੂੰ ਅੰਗਰੇਜ਼ ਕੌਮ ਤੋਂ ਇੰਨੀ ਨਫ਼ਰਤ ਹੋ ਗਈ ਹੈ ਕਿ ਉਹ ਕਿਸੇ ਅੰਗਰੇਜ਼ ਸ਼ਹਿਜ਼ਾਦੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਉਸ ਨੇ ਇਹ ਵੀ ਕਿਹਾ ਕਿ ਉਹ ਸਾਰੇ ਅੰਗਰੇਜ਼ ਮਾੜੇ ਵੀ ਨਹੀਂ ਹਨ, ਪਰ ਜਿੰਦਾਂ ਦੀ ਕਿਸਮਤ ਵਿੱਚ ਨੂੰਹ ਦਾ ਮੁਖੜਾ ਵੇਖਣਾ ਨਹੀਂ ਸੀ। ਉਸ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਲੀਪ ਸਿੰਘ ਨੇ ਬੰਬਾ ਮੁੱਲਰ ਨਾਂ ਦੀ ਲੜਕੀ ਨਾਲ ਵਿਆਹ ਕਰਵਾਇਆ, ਜੋ ਕਿ ਜਰਮਨ ਸੌਦਾਗਰ ਮੁੱਲਰ ਦੀ ਲੜਕੀ ਸੀ। ਬਸ ਜਿੰਦਾਂ ਦੀ ਕਿਸਮਤ ਵਿੱਚ ਪੁੱਤਰ ਦਾ ਵਿਆਹ ਤੇ ਪੋਤੇ-ਪੋਤੀਆਂ ਵੇਖਣ ਦਾ ਸੁੱਖ ਨਹੀਂ ਸੀ। ਤੇਰਾਂ ਇਕੱਤੀ ਜੁਲਾਈ ਅਠਾਰਾਂ ਸੌ ਤਰੇਹਠ ਜਿੰਦਾਂ ਦੀ ਤਬੀਅਤ ਵਧੇਰੇ ਖਰਾਬ ਹੋ ਗਈ। ਉਸ ਨੂੰ ਆਪਣੀ ਅੰਤਮ ਘੜੀ ਨੇੜੇ ਆ ਗਈ ਮਹਿਸੂਸ ਹੋਈ। ਉਸ ਨੇ ਦਲੀਪ ਸਿੰਘ ਨੂੰ ਕੋਲ ਬਿਠਾਇਆ ਤੇ ਬਹੁਤ ਕਮਜ਼ੋਰ ਆਵਾਜ਼ ਵਿੱਚ ਆਪਣੀ ਅੰਤਮ ਇੱਛਾ ਦੱਸੀ। ਉਸ ਦੀ ਅੰਤਮ ਇੱਛਾ ਸੀ, ਜਿਨ੍ਹਾਂ ਦੇ ਖਿਲਾਫ਼ ਉਹ ਸਾਰੀ ਉਮਰ ਸੰਘਰਸ਼ ਕਰਦੀ ਰਹੀ ਹੈ, ਉਹਨਾਂ ਫਿਰੰਗੀਆਂ ਦੇ ਦੇਸ਼ ਵਿੱਚ ਉਸ ਦਾ ਮੁਰਦਾ ਨਾ ਰੋਲਿਆ ਜਾਵੇ। ਮਰਨ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਜਾਇਆ ਜਾਵੇ। ਲਾਹੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਉਸ ਦਾ ਅੰਤਮ ਸੰਸਕਾਰ ਕੀਤਾ ਜਾਵੇ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਕੋਲ ਹੀ ਉਸ ਦੀ ਸਮਾਧ ਬਣਾਈ ਜਾਵੇ। ਦਲੀਪ ਸਿੰਘ ਰੋਂਦਾ ਹੋਇਆ ਉਸ ਦੀ ਗੱਲ ਸੁਣ ਰਿਹਾ ਸੀ ਤੇ ਉਹਦਾ ਹੱਥ ਘੁੱਟਦਾ ਹੋਇਆ ਕਹਿ ਰਿਹਾ ਸੀ, "ਫ਼ਿਕਰ ਨਾ ਕਰ ਮਾਂ, ਤੇਰੀ ਅੰਤਮ ਇੱਛਾ ਪੂਰੀ ਕਰਨ ਲਈ ਪੂਰੀ ਵਾਹ ਲਾ ਦਿਆਂਗਾ। ਹੁਣ ਸਤਿਗੁਰ ਕੋਲ ਬਿਰਤੀ ਜੋੜੇ।" ਉਹ ਆਪਣੀ ਮਾਂ ਨੂੰ ਦਿਲਾਸਾ ਦੇ ਰਿਹਾ ਸੀ ਜਾਂ ਆਪਣੇ ਆਪ ਨੂੰ। ਉਸ ਦੇ ਮਨ ਵਿੱਚ ਵੀ ਸ਼ੰਕਾ ਸੀ ਕਿ ਅੰਗਰੇਜ਼ ਉਸ ਦੀ ਮਾਂ ਦੀ ਇਹ ਇੱਛਾ ਕਦੇ ਵੀ ਪੂਰੀ ਨਹੀਂ ਕਰਨਗੇ। ਪਰ ਹੁਣ ਉਹ ਕਰ ਵੀ ਕੀ ਸਕਦਾ ਸੀ? ਬਸ ਮਾਂ ਦੇ ਹੱਥ ਹੱਥਾਂ ਦੀ ਫੜੀ ਰੋ ਰਿਹਾ ਸੀ।
ਅਖੀਰ ਹੋਣੀ ਹੋ ਕੇ ਰਹੀ। ਮੌਤ ਦਾ ਦਿਨ ਨਿਸ਼ਚਿਤ ਹੈ, ਲੱਖ ਯਤਨ ਕਰੋ, ਨਹੀਂ ਟਲਦਾ। ਭਾਣਾ ਵਾਪਰ ਗਿਆ। ਪਹਿਲੀ ਅਗਸਤ ਅਠਾਰਾਂ ਸੌ ਤਰੇਹਠ ਵਾਲੇ ਦਿਨ ਮਹਾਰਾਣੀ ਜਿੰਦਾਂ ਨੇ ਆਖਰੀ ਸਵਾਸ ਲਿਆ। ਆਤਮਾ ਦਾ ਭੌਰ ਤਨ ਦੇ ਪਿੰਜਰੇ 'ਚੋਂ ਉਡਾਰੀ ਮਾਰ ਗਿਆ। ਮਹਾਰਾਣੀ ਜਿੰਦਾਂ ਉੱਪਰ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਭੁੱਬਾਂ ਮਾਰ ਕੇ ਰੋਂਦਿਆਂ ਛੱਡ ਕੇ ਅਕਾਲ ਚਲਾਣਾ ਕਰ ਗਈ। ਮਹਾਰਾਜਾ ਦਲੀਪ ਸਿੰਘ ਨੇ ਆਪਣੀ ਮਾਤਾ ਦੀ ਅੰਤਿਮ ਇੱਛਾ ਬਾਰੇ ਅੰਗਰੇਜ਼ ਸਰਕਾਰ ਤੋਂ ਆਗਿਆ ਮੰਗੀ। ਇੰਗਲੈਂਡ ਦੀ ਧਰਤੀ 'ਤੇ ਅੰਤਿਮ ਰਸਮਾਂ ਕਰਨ ਤੋਂ ਜਿੰਦਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਜਿਨ੍ਹਾਂ ਮਲੇਛਾਂ ਨਾਲ ਉਹ ਉਮਰ ਭਰ ਸੰਘਰਸ਼ ਕਰਦੀ ਆਈ ਸੀ, ਉਹਨਾਂ ਦੀ ਧਰਤੀ 'ਤੇ ਉਹ ਆਪਣੇ ਸਸਕਾਰ ਨੂੰ ਆਪਣਾ ਮੁਰਦਾ ਰੋਲਣਾ ਸਮਝਦੀ ਸੀ। ਉਂਝ ਵੀ ਇੰਗਲੈਂਡ ਦੀ ਧਰਤੀ 'ਤੇ ਉਹਨਾਂ ਦਿਨਾਂ ਵਿੱਚ ਮ੍ਰਿਤਕ ਦੇਹ ਨੂੰ ਅਗਨ ਭੇਟ ਕਰਨਾ ਗੈਰ-ਕਾਨੂੰਨੀ ਸੀ। ਅਠਾਰਾਂ ਸੌ ਪਚਾਸੀ ਤੋਂ ਪਹਿਲਾਂ ਅਜਿਹਾ ਕਾਨੂੰਨ ਸੀ ਕਿ ਸਾਰੇ ਮੁਰਦੇ ਦਫ਼ਨਾਏ ਹੀ ਜਾਂਦੇ ਹਨ, ਅਗਨ ਭੇਟ ਨਹੀਂ ਕੀਤੇ ਜਾਂਦੇ। ਨਾਲੇ ਜਿੰਦਾਂ ਨੇ ਤਾਂ ਪੰਜਾਬ ਦੀ ਧਰਤੀ 'ਤੇ ਅੰਤਿਮ ਸੰਸਕਾਰ ਦੀ ਇੱਛਾ ਜਤਾਈ ਸੀ। ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਸਾਫ਼ ਦੱਸ ਦਿੱਤਾ ਕਿ ਉਹ ਉਸ ਨੂੰ ਪੰਜਾਬ ਵਿੱਚ ਦਾਖ਼ਲ ਨਹੀਂ ਹੋਣ ਦੇਣਗੇ। ਉਹਨਾਂ ਨੂੰ ਡਰ ਸੀ ਕਿ ਅੰਤਿਮ ਰਸਮਾਂ ਸਮੇਂ ਭਾਰੀ ਇਕੱਠ ਹੋਵੇਗਾ, ਅੰਗਰੇਜ਼ੀ ਰਾਜ ਵਿਰੁੱਧ ਕੋਈ ਵਿਦਰੋਹ ਵੀ ਹੋ ਸਕਦਾ ਹੈ। ਇਸ ਲਈ ਉਹਨਾਂ ਨੇ ਲਾਹੌਰ ਵਿੱਚ ਸੰਸਕਾਰ ਕਰਨ ਦੀ ਆਗਿਆ ਨਹੀਂ ਦਿੱਤੀ। ਉਹਨਾਂ ਨੇ ਬਸ ਇੰਨੀ ਆਗਿਆ ਦਿੱਤੀ ਕਿ ਮਹਾਰਾਜਾ ਬੰਬਈ ਦੇ ਨੇੜੇ-ਤੇੜੇ ਆਪਣੀ ਮਾਂ ਦਾ ਸੰਸਕਾਰ ਕਰ ਲਵੇ ਅਤੇ ਉੱਥੇ ਹੀ ਸਮਾਧੀ ਬਣਾ ਕੇ ਸਮਾਧੀ ਬਣਾ ਲਵੇ, ਪਰ ਇਹ ਵੀ ਅਗਲੇ ਸਾਲ। ਇਸ ਸਾਲ ਉਸ ਨੂੰ ਆਪਣੀ ਮਾਂ ਦੀ ਮ੍ਰਿਤਕ ਦੇਹ ਹਿੰਦੁਸਤਾਨ ਲਿਜਾਣ ਦੀ ਆਗਿਆ ਨਹੀਂ ਦਿੱਤੀ। ਇਸ ਲਈ ਮਹਾਰਾਣੀ ਜਿੰਦਾਂ ਦੀ ਮ੍ਰਿਤਕ ਦੇਹ ਨੂੰ ਓਨੇ ਚਿਰ ਵਾਸਤੇ ਇੱਕ ਧਾਰਮਿਕ ਸੰਸਥਾ Dissenters Chapel, Kensal Green Cemetery, North Kensington, London ਵਿੱਚ ਇੱਕ ਅੰਡਰਗਰਾਊਂਡ ਕਮਰੇ ਵਿੱਚ ਹਿਫ਼ਾਜ਼ਤ ਨਾਲ ਰਖਵਾ ਦਿੱਤਾ ਗਿਆ। ਮਹਾਰਾਣੀ ਜਿੰਦਾਂ ਪੰਜਾਬ ਤੋਂ ਅਜਿਹੀ ਵਿਛੜੀ ਕਿ ਪੰਜਾਬ ਨੂੰ ਯਾਦ ਕਰਦੀ ਮਰ ਗਈ ਤੇ ਹੁਣ ਅੰਗਰੇਜ਼ ਮਰਨ ਤੋਂ ਬਾਅਦ ਉਸ ਦੀ ਲੋਥ ਨੂੰ ਵੀ ਪੰਜਾਬ ਨਹੀਂ ਸਨ ਜਾਣ ਦਿੰਦੇ। ਉਹ ਜਿਉਂਦੀ ਮਹਾਰਾਣੀ ਤੋਂ ਵੀ ਡਰਦੇ ਸਨ ਤੇ ਮੋਈ ਮਹਾਰਾਣੀ ਤੋਂ ਵੀ ਡਰ ਰਹੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਮਹਾਰਾਣੀ ਦੇ ਅੰਤਿਮ ਸੰਸਕਾਰ ਵੇਲੇ ਲੋਕਾਂ ਦੇ ਮਨ ਵਿੱਚ ਦੱਬਿਆ ਗੁੱਸਾ ਕਿਧਰੇ ਉਬਾਲਾ ਨਾ ਖਾ ਜਾਵੇ। ਮਹਾਰਾਜਾ ਚਿੰਤਤ ਸੀ। ਉਹ ਆਪਣੀ ਮਾਂ ਦੀ ਅੰਤਿਮ ਖਾਹਿਸ਼ ਤਾਂ ਪੂਰੀ ਕਰ ਹੀ ਨਹੀਂ ਸਕਦਾ ਸੀ, ਉਸ ਦਾ ਅੰਤਿਮ ਸੰਸਕਾਰ ਵੀ ਇੰਨਾ ਲੇਟ ਹੋ ਗਿਆ ਸੀ। ਅਗਲੇ ਸਾਲ ਅਠਾਰਾਂ ਸੌ ਚੌਂਹਠ ਵਿੱਚ ਮਹਾਰਾਜਾ ਆਪਣੀ ਮਾਂ ਦੀ ਮ੍ਰਿਤਕ ਦੇਹ ਉਸ ਸੰਸਥਾ ਤੋਂ ਹਾਸਲ ਕਰਕੇ ਹਿੰਦੁਸਤਾਨ ਲਈ ਚੱਲ ਪਿਆ। ਉਹ ਬੰਬਈ ਪਹੁੰਚਿਆ। ਉਸ ਨੂੰ ਪੰਜਾਬ ਜਾਣ ਤੋਂ ਰੋਕ ਦਿੱਤਾ ਗਿਆ। ਉਹ ਮਜਬੂਰ ਸੀ, ਕੁਝ ਨਹੀਂ ਕਰ ਸਕਿਆ। ਉਸ ਨੇ ਮਾਂ ਦੀ ਰੂਹ ਤੋਂ ਮੁਆਫ਼ੀ ਮੰਗੀ, "ਹੇ ਮਾਤਾ, ਮੈਂ ਇੰਨਾ ਬਦਕਿਸਮਤ ਹਾਂ ਕਿ ਮੈਂ ਤੇਰੀ ਅੰਤਿਮ ਇੱਛਾ ਵੀ ਪੂਰੀ ਨਹੀਂ ਕਰ ਸਕਿਆ, ਮੈਨੂੰ ਮੁਆਫ਼ ਕਰੀਂ। ਮੈਂ ਪੰਜਾਬ ਦੀ ਧਰਤੀ ਤੱਕ ਤੈਨੂੰ ਨਹੀਂ ਲਿਜਾ ਸਕਿਆ, ਪਰ ਤੈਨੂੰ ਅੰਗਰੇਜ਼ਾਂ ਦੀ ਧਰਤੀ ਤੋਂ ਦੂਰ ਹਿੰਦੁਸਤਾਨ ਵਿੱਚ ਲੈ ਜਾ ਰਿਹਾ ਹਾਂ। ਇਸ ਹਿੰਦੁਸਤਾਨ ਦੀ ਧਰਤੀ ਦੇ ਅਨੇਕ ਹਿੱਸਿਆਂ ਨੂੰ ਸਾਡੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਮਾਂ, ਮੈਂ ਤੈਨੂੰ ਉਸ ਗੋਦਾਵਰੀ ਦਰਿਆ ਦੇ ਕਿਨਾਰੇ ਲੈ ਕੇ ਆਇਆ ਹਾਂ, ਜਿਸ ਨੂੰ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਰਸਣ ਦਾ ਅਵਸਰ ਪ੍ਰਾਪਤ ਹੋਇਆ। ਸਤਿਗੁਰ ਤੈਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇ।" ਇਹ ਬੇਨਤੀ ਮਨ ਹੀ ਮਨ ਕੀਤੀ ਤੇ ਮਹਾਰਾਜਾ ਦਲੀਪ ਸਿੰਘ ਨੇ ਨਾਸਿਕ ਦੇ ਨੇੜੇ ਗੋਦਾਵਰੀ ਦਰਿਆ ਦੇ ਕਿਨਾਰੇ ਆਪਣੀ ਮਾਤਾ ਮਹਾਰਾਣੀ ਜਿੰਦ ਕੌਰ ਦਾ ਅੰਤਿਮ ਸੰਸਕਾਰ ਕਰ ਦਿੱਤਾ।
ਮਾਂ ਦੀ ਚਿਤਾ ਬਲ ਰਹੀ ਸੀ ਤੇ ਪੁੱਤਰ ਖੜ੍ਹਾ ਫੁੱਟ-ਫੁੱਟ ਰੋ ਰਿਹਾ ਸੀ। ਉਸ ਦਾ ਸਭ ਕੁਝ ਤਾਂ ਖੁੱਸ ਚੁੱਕਾ ਸੀ, ਇੱਕ ਮਾਂ ਸੀ, ਉਹ ਵੀ ਅੱਜ ਸੁਆਹ ਦੇ ਢੇਰ ਵਿੱਚ ਬਦਲ ਜਾਵੇਗੀ। ਉਹ ਸੱਚਮੁੱਚ ਇਕੱਲਾ ਮਹਿਸੂਸ ਕਰ ਰਿਹਾ ਸੀ। ਪਰ ਉਸ ਨੂੰ ਲੱਗਿਆ ਜਿਵੇਂ ਜਿੰਦਾਂ ਨੇ ਉਹਦੇ ਮੋਢੇ 'ਤੇ ਹੱਥ ਰੱਖਿਆ ਹੋਵੇ। ਉਹ ਚੌਂਕ ਪਿਆ। ਉਸ ਨੂੰ ਮਾਂ ਦੇ ਬਚਨ ਯਾਦ ਆਏ, "ਪੁੱਤਰਾ, ਆਪਣਾ ਧਰਮ ਨਾ ਛੱਡੀਂ ਤੇ ਆਪਣੇ ਵਤਨ ਲਈ ਸੰਘਰਸ਼ ਕਰਨਾ ਨਾ ਛੱਡੀਂ।" ਉਸ ਨੇ ਆਪਣੀ ਮਾਂ ਦੀ ਬਲ ਰਹੀ ਚਿਤਾ ਨੂੰ ਪ੍ਰਣਾਮ ਕੀਤਾ ਤੇ ਮਨ ਹੀ ਮਨ ਉਸ ਨਾਲ ਕੀਤੇ ਬਚਨ ਨਿਭਾਉਣ ਦੀ ਹਾਮੀ ਭਰੀ ਤੇ ਮਾਂ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕੀਤੀ। ਮਹਾਰਾਜਾ ਦਲੀਪ ਸਿੰਘ ਨੇ ਨਾਸਿਕ ਦੀ ਉਸ ਥਾਵੇਂ ਆਪਣੀ ਮਾਂ ਦੀ ਛੋਟੀ ਜਿਹੀ ਸਮਾਧੀ ਬਣਵਾਈ। ਇਸ ਸਮਾਧੀ ਦੀ ਦੇਖ-ਰੇਖ ਦਾ ਜ਼ਿੰਮਾ ਕਪੂਰਥਲਾ ਰਿਆਸਤ ਨੇ ਲਿਆ ਤੇ ਉੱਨੀ ਸੌ ਚੌਵੀ ਤੱਕ ਕਪੂਰਥਲਾ ਸਟੇਟ ਨੇ ਨਾਸਿਕ ਵਿਚਲੀ ਇਸ ਸਮਾਧੀ ਦੀ ਦੇਖਭਾਲ ਕੀਤੀ। ਮਹਾਰਾਣੀ ਜਿੰਦਾਂ ਨੇ ਮਰਨ ਤੋਂ ਪਹਿਲਾਂ ਜੋ ਅੰਤਿਮ ਇੱਛਾ ਪ੍ਰਗਟ ਕੀਤੀ ਸੀ, ਉਹ ਉਸ ਦੇ ਧੁਰ ਅੰਦਰੋਂ ਨਿਕਲੇ ਬੋਲ ਸਨ ਤੇ ਧੁਰ ਅੰਦਰੋਂ ਨਿਕਲੇ ਬੋਲ ਪੂਰੇ ਹੋ ਕੇ ਰਹਿੰਦੇ ਹਨ। ਮਹਾਰਾਣੀ ਜਿੰਦਾਂ ਦੀ ਅੰਤਿਮ ਇੱਛਾ ਸੀ ਵੀ ਆਖਰੀ ਪੂਰੀ ਹੋ ਕੇ ਰਹੀ, ਭਾਵੇਂ ਉਹ ਮਰਨ ਤੋਂ ਤਕਰੀਬਨ ਸੱਠ ਸਾਲ ਬਾਅਦ ਪੂਰੀ ਹੋਈ। ਜਿਹੜੀ ਇੱਛਾ ਨੂੰ ਮਹਾਰਾਣੀ ਜਿੰਦਾਂ ਦਾ ਪੁੱਤਰ ਪੂਰੀ ਨਹੀਂ ਕਰ ਸਕਿਆ, ਉਸ ਨੂੰ ਉਹਦੀ ਪੋਤਰੀ ਨੇ ਪੂਰਾ ਕੀਤਾ। ਦਲੀਪ ਸਿੰਘ ਦੀ ਪੁੱਤਰੀ ਬੰਬਾ ਦਲੀਪ ਸਿੰਘ, ਜਿਸ ਦਾ ਦੂਜਾ ਨਾਮ ਸ਼ਹਿਜ਼ਾਦੀ ਸੋਫੀਆ ਵੀ ਸੀ, ਲਾਹੌਰ ਆ ਗਈ ਤੇ ਮਾਡਲ ਟਾਊਨ ਵਿੱਚ ਰਹਿਣ ਲੱਗ ਪਈ। ਉਸਨੇ ਨਾਸਿਕ ਵਾਲੀ ਸਮਾਧੀ ਵਿੱਚੋਂ ਮਹਾਰਾਣੀ ਜਿੰਦਾਂ ਦੀਆਂ ਅਸਥੀਆਂ ਕਢਵਾਈਆਂ ਤੇ ਲਾਹੌਰ ਲਿਆ ਕੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਨੇੜੇ ਪੂਰੀ ਗੁਰਮਰਿਆਦਾ ਅਨੁਸਾਰ ਅਸਥੀਆਂ ਰੱਖ ਕੇ ਸਮਾਧ ਬਣਵਾਈ। ਇਹ ਘਟਨਾ ਮਾਰਚ ਉੱਨੀ ਸੌ ਚੌਵੀ ਦੀ ਹੈ। ਕਿਹਾ ਜਾਂਦਾ ਹੈ ਕਿ ਅਸਥੀਆਂ ਰੱਖ ਕੇ ਸਮਾਧੀ ਬਣਾਉਣ ਦੀ ਆਰੰਭਤਾ ਸਮੇਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੇ ਖਾਨਦਾਨ ਚੋਂ ਸਰਦਾਰ ਹਰਬੰਸ ਸਿੰਘ ਨੇ ਅਰਦਾਸ ਕੀਤੀ। ਇੰਜ ਮਹਾਰਾਣੀ ਜਿੰਦਾਂ ਦੀ ਅੰਤਿਮ ਇੱਛਾ ਉਸ ਦੀ ਪੋਤਰੀ ਨੇ ਪੂਰੀ ਕਰ ਦਿੱਤੀ। ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਭਾਵੇਂ ਅੱਧੀ ਸਦੀ ਤੋਂ ਵੀ ਘੱਟ ਸਮੇਂ ਦੀ ਹੈ, ਪਰ ਇਹ ਇੱਕ ਵੀਰਾਂਗਣਾ, ਇੱਕ ਦਲੇਰ ਔਰਤ ਅਤੇ ਸਿੱਖ ਰਾਜ ਲਈ ਨਿਰੰਤਰ ਸੰਘਰਸ਼ ਕਰਨ ਅਤੇ ਕਸ਼ਟ ਝੱਲਣ ਵਾਲੀ ਜਾਂਬਾਜ਼ ਸਿੰਘਣੀ ਦੀ ਜੀਵਨ ਗਾਥਾ ਹੈ। ਧੰਨਵਾਦ, ਸ਼ੁਕਰੀਆ। ਅੱਜ ਦਾ ਭਾਗ ਇਸ ਪੁਸਤਕ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਦਾ ਅੰਤਮ ਭਾਗ ਸੀ। ਅੱਜ ਇਸ ਲੜੀ ਨੂੰ ਇੱਥੇ ਹੀ ਸਮਾਪਤ ਕਰ ਰਹੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਸ ਲੜੀ ਦੇ ਸਾਰੇ ਭਾਗ ਪਸੰਦ ਆਏ ਹੋਣਗੇ ਤੇ ਜੋ ਜਾਣਕਾਰੀ ਤੁਹਾਨੂੰ ਮਿਲੀ ਹੈ, ਉਹ ਵੀ ਕਾਫੀ ਪਸੰਦ ਆਈ ਹੋਵੇਗੀ। ਕੱਲ੍ਹ ਸ਼ੁਰੂ ਕਰਾਂਗੇ ਨਵੀਂ ਪੁਸਤਕ ਨਾਲ ਨਵੇਂ ਅਧਿਆਇ। ਜੁੜੇ ਰਹੋ ਇਸ ਚੈਨਲ ਦੇ ਨਾਲ ਨਵੀਆਂ-ਨਵੀਆਂ ਪੁਸਤਕਾਂ ਤੇ ਆਪਣੀ ਜਾਣਕਾਰੀ ਵਿੱਚ ਵਾਧਾ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।